ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਬਈ ਜਾਨਵਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ? ਤੇ ਕਰਤੀ ਆਪਾਂ ਵਲੌਗ ਦੀ ਸਟਾਰਟਿੰਗ ਬਈ, ਤੇ ਆਪਾਂ ਪਿੰਡ ਚੱਲੇ ਆ ਮਾਲਮ ਬਾਜੀ ਤੇ। ਤੇ ਸਾਰੇ ਭਰਾ ਨਾ ਵਲੌਗ ਨਾਲ ਜੁੜੇ ਰਹੋ ਤੇ ਐਂਡ ਜ਼ਰੂਰ ਵਿਖਾਵਾਂਗੇ ਸਾਰੇ ਭਰਾਵਾਂ ਨੂੰ। ਤੇ ਆਹ ਬੈਠਾ ਆਪਣਾ ਨਿੱਕਾ ਬਹਿਰੀਨ, ਸਪੈਸ਼ਲ ਤੌਰ ਤੇ ਲਿਆਂਦਾ ਆਪਾਂ ਨੂੰ ਨਾਲ। ਆਹ ਬੈਠਾ ਨਿੱਕੂ ਕਲਿਆਣ ਤੇ ਆਹ ਬੈਠਾ ਸ਼ੈਰੀ ਭਤੀਜ ਮੇਰਾ। ਬਾਕੀ ਦੀ ਅਪਡੇਟ ਬਈ ਜਾ ਕੇ ਉੱਥੇ ਦਵਾਂਗੇ ਤੁਹਾਨੂੰ, ਕੀ ਬਣਦਾ ਕੀ ਮਾਹੌਲ ਆ, ਸਾਰਾ ਕੁਝ ਵਿਖਾਵਾਂਗੇ ਉੱਥੇ ਜਾ ਕੇ ਬਈ। ਤੇ ਵਲੌਗ ਨਾਲ ਜੁੜੇ ਰਹੋ ਸਾਰੇ ਭਰਾ। ਜਾਂਦੀ ਗੱਡੀ ਬਈ ਸੜਕਾਂ ਤੇ ਖੇਡਦੀ ਪੈਂਤੀ ਦੇ ਆ, ਪੂਰੇ ਪੈਂਤੀ ਦੇ ਜਾਂਦੀ, ਪੂਰੇ ਪੈਂਤੀ ਦੇ ਜਾਂਦੀ ਆ। ਤੈਨੂੰ ਘੁੰਮ ਫੇਰਾ ਮੜਾ ਗੇੜਾ ਕੱਢਿਆ ਲੰਮਾ ਕੋਈ ਨਹੀਂ।
ਆ ਜੀ ਸ਼ੈਰੀ Bhanger ਤੇ ਆ ਨਾਲ ਲੱਭੂ ਸ਼ਕੂਰ ਬੱਗੀ।
ਗਿਆਨੀ ਕਿੰਨੇ ਕਬੂਤਰ ਆ ਯਾਰ, ਦੱਸ ਕੇ ਮੜਾ ਆ। ਸੱਤਰ। ਪਿੰਡ ਮਾਲਮ ਬਾਜੀ ਤੇ ਬਈ ਸੱਤਰ ਕਬੂਤਰ ਹੋ ਗਏ ਆ ਤੇ ਓਲੇ ਲਾਉਂਦੇ ਦਿਖਾਉਣੇ ਤੁਹਾਨੂੰ। ਤੇ ਆਪਣਾ ਆਹ ਹੋਊਗਾ ਵਲੌਗਰ ਸ਼ੋਰ, ਤੂੰ ਸਾਰਾ ਕੁਝ ਕਰਨਾ ਚੰਗਾ। ਆ ਨਿੱਕਾ ਖੜਾ ਤੇ ਉਹ ਮੁੰਡਾ ਬਈ ਬਾਹਰੋਂ ਆਇਆ ਗਿੱਲ ਕੁਵੈਤ ਤੋਂ, ਆ ਆਇਆ ਬਹਿਰੀਨ ਤੋਂ। ਕੌਣ ਦੂਜੀ ਆ?
ਮੈਂ ਬੈਠਾ ਹੀ ਉਸ ਹਿਸਾਬ ਦੇ ਨਾਲ ਭੈਣ।
ਤਿਆਰੀ ਆ ਬਈ ਪੂਰੀ ਓਲਿਆਂ ਦੀ। ਕਰ ਲਾ ਬਾ
ਚਲੋ ਜੀ ਆਇਆ।
ਦੂਰੋਂ ਬਣਾ ਖਾਏ।
ਓਏ ਸੇ ਸੇਵੇ ਤੋਂ ਛੋਰੇ ਇੰਜ ਫੜ ਲੈ ਕਿੱਥੇ ਆ। ਆਵੇ ਰਸਤਾ ਉਸਤਾਦ ਆਈ ਮੜਾ।
ਕੀ ਚੱਕਰ ਆ? ਆ ਜਾ ਯਾਰ ਰਮਨ ਆ ਜਾ।
ਪਤਾ ਨਹੀਂ ਲੱਗਿਆ ਪਾਣੀ ਲੱਗਿਆ।
ਨਹੀਂ ਪੈਂਦਾ, ਨਹੀਂ ਪੈਂਦਾ,
ਨਹੀਂ ਪੈਂਦਾ। ਸਹੀ ਆ।
ਨਹੀਂ ਚੜ ਗਿਆ।
ਕਿੰਨਾ ਤਾਂ ਚੜ ਗਿਆ।
ਰੰਗ ਕਲੀਅਰ ਕਰ ਲਾ ਨਿੱਕੇ। ਅੱਬੂ
ਗਿਣੀ ਆਉਣਾ ਨਾ।
ਯਾਰ, ਜਮਾ ਨੇੜੇ ਦੂਰੋਂ ਬਣਾ ਯਾਰ, ਦੂਰੋਂ ਸਹੀ ਆ।
ਗਿਆ ਕਾਲੇ ਕਾਲੇ ਟੂਸਾਂ ਵਾਲੇ ਕਾ ਹੋਰ ਜਾਵੇਗਾ।
ਲੈ ਯਾਰ ਬਾਈ ਯਾਰ।
ਸਤਿ ਸ੍ਰੀ ਅਕਾਲ ਜੀ, ਆਪਣਾ ਭਰਾ ਨਿੱਕਾ।
ਨਿੱਕਾ ਬਹਿਰੀ।
ਹਾਂਜੀ।
ਉਹ ਜਮਾ ਪਿੱਛੇ ਆ। ਲੱਭੇ ਚੱਲ।
ਕੰਮ ਆਇਆ ਕਿ ਓਲਾ ਵੱਜਦਾ ਘੰਟੇ ਬਾਅਦ ਗੁਰੂਆ। ਹਾਂ, ਦੂਜਾ ਕਿੱਥੇ ਆਪਣਾ ਲਾਲ ਚੀਨਾ? ਆਹਾ ਆਹਾ, ਇਹੀ ਆ ਕਿ ਨਹੀਂ? ਟੂਸਿਆਂ ਵਾਲਾ ਤਾਂ ਉਹ ਜਾਂਦਾ ਹਨਾ। ਮੈਂ ਹੀ ਗਿਆ ਇੱਥੇ ਇੱਕ ਜਿਹੜਾ ਬੈਠਾ ਸੀ ਉਹਦੇ ਤੇ ਜਾਂਦਾ ਤਾਂ ਸੀ ਐਂ ਜੇ ਕਰਕੇ ਬਹਿਣ ਜੇ।
ਪਾਇਆ ਨਹੀਂ ਗਿਆਨੀ ਰੌਲਾ।
ਆ ਜਾਂਦਾ ਲਾਲ ਚੀਨਾ ਆਏ। ਪਿੰਡ ਮਾਲਮ ਬਾਈ ਕਬੂਤਰਾਂ ਦੀ ਛਾਂ ਹੋ ਗਈ। ਕਰਨ ਇੱਕੋ ਕਮੈਂਟਰੀ ਕੋ ਯਾਰ।
ਪਿੰਡ ਮਾਲਾ ਮਿੱਤਰੋ ਛੱਡਤੀ ਬਾਜੀ ਆਪਾਂ ਤੇ ਵੇਖ ਉੜਦੇ ਰੰਗ ਬਰੰਗੇ ਕਾਲੇ ਟੂਸੇ ਗੁਲਾਬੀ ਟੌਰੀ।
ਚੱਜ ਦੀ ਗੱਲ ਕਰ, ਕਾਹਤੋਂ ਜਾਂਦਾ ਭੋਰੀ? ਆ ਆ ਗਿਆ ਬਈ ਕਾਲਾ ਚੀਨਾ ਆ ਗਿਆ, ਕਾਲਾ ਚੀਨਾ ਆ ਗਿਆ। ਗੁੜਕ ਨਾ ਲੱਗ ਜੀ ਇੱਥੇ ਆ ਕੇ। ਆ ਸਾਡੇ ਕੋਲੇ ਬਈ ਕਿਹਨੂੰ ਲਾਇਆ ਸੀ ਫੋਨ?
ਬਾਈ ਫੋਨ ਆਈ।
ਕਿਉਂ ਇੱਧਰ ਵਿਖਾ ਸਾਲਿਆ ਲਿਆ ਕੇ ਪੂਰਾ ਪ੍ਰਦਰਸ਼ਨ ਪਾਈ ਆ। ਵੇਖੋ ਬਾਈ ਮੁੰਡਾ ਪੂਰਾ ਜ਼ੋਰ ਵਿਖਾ ਰਿਹਾ। ਕਿਉਂ?
ਕਿਆ ਕਲਾ ਯਾਰ, ਉਂਗਲ ਨਾ ਤਲਾ ਲਈ।
ਨਹੀਂ ਠੀਕ ਆ ਯਾਰ। ਭਾਈ ਮਾੜਾ ਸਲੋ ਮੋਸ਼ਨ ਕਰ, ਕਿਵੇਂ ਜੇ ਕਰ ਦਿੰਦਾ।
ਇਹ ਪਟਾਕੇ
ਨਹੀਂ ਵਾਕਿਆ ਯਾਰ ਠੀਕ ਆ ਯਾਰ।
ਐ ਫੋਟੋ ਖਿੱਚਣੀ ਆਪਾਂ, ਠੀਕ ਏ।
ਵੀਰੇ ਕਲਾ ਹੈ, ਕਲਾ ਕਲੇ ਜੀ ਕਲਾ ਹੈਗੀ ਆ।
ਹਾਂਜੀ,
ਨਹੀਂ ਅਸੀਂ ਤਾਂ ਕਾਲਾ ਲੱਗਦਾ ਸਾਨੂੰ, ਤਾਂ ਕਾਲਾ ਤਾਂ ਨਹੀਂ ਲੱਗਦਾ।
ਮਰਜ਼ੀ ਹੈ ਤੇਰੀ।
ਮਰਜ਼ੀ ਆ ਤੇਰੀ ਯਾਰੀ, ਆਪਣੀ ਮਜ਼ਾਕ ਕਰਦਾ, ਗੁੱਸਾ ਨਾ ਕਰ ਜੀ।
ਨਹੀਂ ਹਾਂ, ਕਬੂਤਰ ਹੈ ਲੱਭੇ ਤੋਂ Bhanger ਵਾਲੇ।
ਨਹੀਂ ਨਹੀਂ, ਜੀਵਨ ਨਹੀਂ। ਜੀਵਨ ਨਹੀਂ ਸੀ ਯਾਰ।
ਉਹ ਤੁਰ ਗਏ ਕਬੂਤਰ, ਬਾਵਾ ਤੁਰ ਗਏ।
ਇੱਕ ਤੁਰੀ ਦੂਜੀ।
ਹਾਂਜੀ ਮਿੱਤਰੋ, ਆਪਣੇ ਕੋਲੇ ਬਾਜੀ ਤੇ ਆਇਆ ਬਾਈ ਮਾਲਮ ਪਿੰਡ ਹੈਮਾ ਫਿਰੋਜ਼ਪੁਰ, ਤੇ ਆਪਾਂ ਨੂੰ ਬਾਈ ਇਹ ਸਾਈਡ ਗਾਣਾ ਸੁਣਾਊਗਾ ਤੇ ਕਰਿਓ ਚੈੱਕ।
ਤੇਰੇ ਗਮ ਚ ਪੀਨੇ ਆ, ਉਂਝ ਪੀਣੇ ਦਾ ਕੋਈ ਸ਼ੌਂਕ ਨਹੀਂ। ਨਿੱਤ ਮਰਦੇ ਜੀਨੇ ਆ, ਉਂਝ ਜੀਣੇ ਦਾ ਕੋਈ ਸ਼ੌਂਕ ਨਹੀਂ।
ਵਾਹ ਜੀ
ਤੇਰੇ ਗਮ ਚ ਪੀਨੇ ਆ, ਉਂਝ ਪੀਣੇ ਦਾ ਕੋਈ ਸ਼ੌਂਕ ਨਹੀਂ। ਉਹ ਗੱਲਾਂ ਥੋੜੀ ਬਦਲਦੀਆਂ, ਉਹ ਇਨਸਾਨ ਬਦਲ ਜਾਂਦੇ। ਜਿਹੜੇ ਕਹਿੰਦੇ ਛੱਡ ਕੇ ਨਹੀਂ ਜਾਂਦੇ, ਉਹ ਬਾਅਦ ਵਿੱਚ ਇਹਨਾਂ ਦੇ ਬਿਆਨ ਬਦਲ ਜਾਂਦੇ ਨੇ। ਕੱਲ ਮੈਸੇਜ ਆਉਂਦਾ ਆਇਆ, ਕੱਲ ਮੈਸੇਜ ਆਉਂਦਾ ਆਇਆ, ਉਹ ਤੇ ਕਰ ਹੀ ਹੱਲ ਗਈ। ਕਹਿੰਦੀ ਦਿਨ ਕੱਟਦਾ ਏ ਕਿੱਦਾਂ, ਮੈਂ ਕਿਹਾ ਜਿੱਦਾਂ ਛੱਡ ਗਈ, ਜਿੱਦਾਂ ਛੱਡ ਗਈ। ਅੱਜ ਮਰਾਂ ਜਾਂ ਕੱਲ ਮਰਾਂ ਤੇ ਚੰਗਾ ਏ, ਤੇਰੀਆਂ ਯਾਦਾਂ ਖਤਮ ਕਰਾਂ ਤੇ ਚੰਗਾ ਏ। ਉਹ ਲੱਤਾਂ ਕੰਬਦੀਆਂ ਨਹਿਰ ਦੇਖਦੇ ਵਗਦੀ ਨੂੰ, ਸੋਚਦਾ ਨਸ਼ਾ ਕਰਾਂ ਤੇ ਚੰਗਾ ਏ। ਹਲਫ ਅੱਗ ਲੱਗੀ ਸੀਨੇ ਵਿੱਚ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਓਏ ਉਂਝ ਤਾਨਿਆਂ ਮਿਹਣਿਆਂ ਮਾਰ ਦਿੱਤਾ, ਹੋ ਕੁਝ ਸੱਜਣ ਅੱਖਾਂ ਤੋਂ ਦੂਰ ਹੋਇਆ। ਟੁੱਟ ਹੀ ਗਿਆ ਏ, ਟੁੱਟ ਹੀ ਗਿਆ ਏ ਦਿਲਾ ਮਰ ਜਾਣਿਆ, ਟੁੱਟ ਹੀ ਗਿਆ ਏ। ਹੋ ਪੱਥਰਾਂ ਨੂੰ ਪੂਜਦਾ ਏ, ਹੋ ਹੋ ਪੱਥਰਾਂ ਨੂੰ ਪੂਜਦਾ ਏ, ਹੋ ਖਸਮਾਂ ਨੂੰ ਖਾਣਿਆ। ਟੁੱਟ ਹੀ ਗਿਆ ਏ, ਟੁੱਟ ਹੀ ਗਿਆ ਏ ਦਿਲਾ ਮਰ ਜਾਣਿਆ, ਟੁੱਟ ਹੀ ਗਿਆ ਏ। ਦਾਰੂ ਪੀਣ ਦੇ ਸ਼ੌਂਕੀ ਨਹੀਂ, ਬਸ ਗਮ ਨੂੰ ਪੀਨੇ ਆ। ਛੱਲਾ ਅੱਜ ਵੀ ਉਂਗਲ 'ਚ ਗਾਨੀ ਲੱਗੀ ਨਾਲ ਸੀਨੇ ਆ।
ਵਾਹ ਜੀ ਵਾਹ,
ਦਿਨੇ ਹੱਸ ਖੇਡ ਲਈਦਾ, ਤਾਂ ਹੀ ਰਾਤਾਂ ਨੂੰ ਰੋਨੇ ਆ। ਅੱਜ ਵੀ ਚੈਟ ਡਿਲੀਟ ਨਹੀਂ ਕੀਤੀ ਬਾਈ, ਅਸੀਂ ਪੜ੍ਹ ਕੇ ਰੋਨੇ ਆ, ਅਸੀਂ ਪੜ੍ਹ ਕੇ ਰੋਨੇ ਆ।
ਵਾਹ ਜੀ ਵਾਹ। ਬਾਈ ਕਿਵੇਂ ਗਾਣਾ ਲੱਗਿਆ ਦੱਸਿਓ ਸਾਰੇ ਯਾਰ।
ਓ ਬਾਈ ਓ ਬਾਈ।
ਨਹੀਂ ਨਹੀਂ ਸਰਾ ਕਰਾਦਾ ਯਾਰ ਭਾਈ। ਗਾਣਾ ਸੁਣਿਆ ਸਾਰੇ ਭਰਾ ਤੇ ਵਧੀਆ ਲੱਗਿਆ ਨਾ ਤੇ ਸ਼ੇਅਰ ਕਰ ਦਿਓ।
ਵਲੌਗ ਚ ਪਾਵਾਂਗੇ ਆਪਾਂ ਬਾਈ ਇੱਕ ਗਾਣਾ ਬਾਈ ਦਾ।
ਹਾਂ
ਕਿੰਨੇ ਸੀ ਬਈ ਗੀਤ?
ਤਿੰਨ
ਹੋ ਤੇਰੇ ਕਮਲੇ ਜਿਹੋ ਆਸ਼ਿਕ ਦੇ ਗੀਤ ਨੇ ਹਿੱਟ ਕੁੜੇ, ਵਿੱਕੀ ਦੇ ਮੇਚ ਨੀ ਆਏ ਛੱਲੇ ਕੀ ਦੇ ਫਿੱਟ ਕੁੜੇ।
ਇਹਦੀ ਟਰਾਲੀ ਬੈਕ ਲਾਉਂਦੀ।
ਵਿਸ਼ਾਲ ਬਣਾਤਾ ਧੋਖਿਆਂ ਨੇ ਇੱਕ ਸੂਤਾ ਤੋੜਿਆ ਸੀ, ਛੱਲਾ ਸੱਚੀ ਮੇਚ ਨੀ ਆਇਆ, ਸੱਚੀ ਮੇਚ ਨਹੀਂ ਆਇਆ, ਜਾਂ ਫਿਰ ਜਾਣ ਕੇ ਮੋੜਿਆ ਸੀ, ਛੱਲਾ ਸੱਚੀ ਮੇਚ ਨਹੀਂ ਆਇਆ। ਆ ਕਹਿੰਦੀ ਸੀ ਰੈੱਡ ਪਸੰਦ ਨਹੀਂ, ਲਹਿੰਗਾ ਪੀਚ ਕਲਰ ਦਾ ਪਾਉਂਗੀ, ਮਹਿੰਦੀ ਲਾ ਕੇ ਹੱਥ ਵਿਚਾਲੇ ਤੇਰਾ ਨਾਮ ਲਿਖਾਉਂਗੀ। ਮੇਰੇ ਨਾਲ ਸੁੱਖ ਦੁੱਖ ਦੇਖਣ ਵਾਲੇ ਕਿੱਧਰ ਗਏ ਤੇਰੇ ਵਾਅਦੇ ਨੀ, ਮੁੰਡਾ ਟੁੱਟ ਕੇ ਚੂਰੋ ਚੂਰ ਹੋਇਆ, ਦੁੱਖ ਦੇ ਗਈ ਇਹਨੇ ਜ਼ਿਆਦੇ ਨੀ। ਮੇਰੇ ਨਾਲ ਜੋ ਸੁਪਨੇ ਦੇਖਦੀ ਸੀ ਅੱਜ ਗਿਆਰਾਂ ਦੇ ਨਾਲ ਪੂਰਦੀ ਏ, ਜਦੋਂ ਨਵਾਂ ਯਾਤਰਾ ਤੰਗ ਕਰਦਾ ਉਹਨੂੰ ਉਵੇਂ ਘੂਰਦੀ ਏ। ਤੇ ਸਹੇਲੀ ਮੇਰਾ ਮਾਰਦੀ ਕਹਿੰਦੀ ਨਵਾਂ ਜੀਜੂ ਬੇਲਰ ਨਹੀਂ ਕਮਾਊਆ, ਮੇਰੇ ਵਾਂਗੂ ਪੱਟ ਕੇ ਛੱਡਦੀ ਨਾ, ਮੈਂ ਸੁਣਿਆ ਮੁੰਡਾ ਸਾਊ ਹੈ, ਮੈਂ ਸੁਣਿਆ ਮੁੰਡਾ ਸਾਊ ਹੈ।
ਵਾਹ ਜੀ ਵਾਹ ਯਾਰ। ਨਹੀਂ ਯਾਰ ਠੀਕ ਆ ਯਾਰ, ਕਲੈਪਿੰਗ ਤਾਂ ਕਰੋ ਯਾਰ।
ਬੰਦੇ ਨੂੰ ਬੰਦਾ ਮਾਨ ਦੇਣਾ ਚਾਹੀਦਾ ਇਹਨੂੰ।
ਮਿੱਤਰੋ ਆਪਣੇ ਭਰਾ ਨੇ ਲਿਆ ਕੇ ਦਿੱਤਾ, ਆਪਾਂ ਆਏ ਸੀ ਬਾਜੀ ਤੇ ਮਾਲਮ ਪਿੰਡ, ਤੇ ਭਰਾ ਨੇ ਲਿਆ ਕੇ ਦਿੱਤਾ ਆਪਾਂ ਨੂੰ ਠੰਡਾ।
ਪਿੱਛੇ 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 ਹੋ
ਮਾਲਮ ਵਾਲਾ ਗਿਆਨੀ ਆ। ਆਵੇ ਆਹ ਭਰਾ ਨੇ ਸੇਵਾ ਕੀਤੀ ਠੰਡੇ ਦੀ।
ਹੱਸੀ ਮਾੜਾ ਸ਼ਣੀ ਹੈ ਹੱਸੀ ਯਾਰ ਕਿਆ ਭੈਣ ਦੇ ਇਧਰ ਦੰਦ ਹੀ ਦੱਸਦੇ ਆ ਭੈਣ ਨੇ।
ਦੰਦ ਹੀ ਦੀ ਨੇ ਭੈਣ ਚੋਦ ਦੇ।
ਨਹੀਂ ਠੀਕ ਆ ਯਾਰ, ਬੰਦਾ ਰੱਬ ਦਾ ਜੀ ਆ ਯਾਰ, ਰੱਬ ਦਾ ਜੀ ਆ ਯਾਰ ਇਹ ਵੀ।
ਠੀਕ ਹੈ ਯਾਰ, ਬੰਦਾ ਕਾਲਾ ਜਿਹਾ ਯਾਰ, ਗੁੱਸਾ ਵਿਚਾਰਾ, ਗੁੱਸਾ ਵਿਚਾਰਾ। ਹੈਲੋ
ਕਬੂਤਰ ਵੇਖ ਸ਼ਹਿਰੀ ਕੋਈ ਦਿਖਦਾ ਕਿ ਨਹੀਂ?
ਹੈਲੋ, ਹੂੰ
ਚੱਕਰ ਮਾਰ ਗਏ ਸਾਰੇ।
ਮੈਂ ਮਾਲਮ ਮਾਲਮ
ਪਾਣੀ ਪਿਆ ਸ਼ਹਿਰੀ ਹੋਰ ਬਾਈ ਯਾਰ।
ਹਾਂ।
ਰੋਟੀ ਪਾਣੀ ਦੀ ਤਿਆਰੀ ਆ ਬਾਈ ਪੂਰੀ। ਆ ਆ ਗਿਆ ਗਿਆਨੀ। ਹਾਂ ਪ੍ਰਸ਼ਾਦੇ ਦੀ ਤਿਆਰੀ ਆ ਬਾਈ ਪੂਰੀ। ਵੇਖ ਰੋਟੀ ਨਹੀਂ ਮਿਲੀ ਤੇ ਦੁਖੀ ਹੋਏ ਬੈਠੇ ਆ।
ਆਪਾਂ ਸੈੱਟ ਕਾ ਦੇ ਯਾਰ, ਟਕਾ ਦੂੰ ਮੈਂ ਸਾਰਿਆਂ ਦੀ।
ਮਿਲ ਜੂਗੀ ਰੋਟੀ, ਕੋਈ ਨਹੀਂ ਮਿਲ ਜੂਗੀ। ਚੱਲ ਸ਼ਹਿਰੀ ਨੱਪੀ ਆਉਂਦਾ ਰੇਸ ਬਾਈ ਸ਼ਹਿਰੀ।
ਆਪਾਂ ਚੱਲ ਗਏ ਦੋ ਤਿੰਨ।
ਸਾਰੇ ਘੋਗੇ ਤੇ ਘੋਕ ਘੋਕ ਥੱਲੇ ਆਏ।
ਟੂਸਿਆਂ ਵਾਲਾ ਵਿਖਾਓ ਮੈਨੂੰ ਪਹਿਲਾਂ ਤਾਂ। ਆਹਾ ਆਹਾ ਇਹ ਨਹੀਂ ਗਾ ਯਾਰ, ਉਹ ਵੀ ਨਹੀਂ ਗਾ।
ਕਬੂਤਰੀ ਤਾਂ ਆ ਜਾਂਦੀ ਮੈਨੂੰ ਲੱਗਦਾ।
ਕਬੂਤਰ ਆ ਦੋਵੇਂ, ਕਬੂਤਰੀ ਕੋਈ ਵੀ ਨਹੀਂ ਆਪਣੀ।
ਕਬੂਤਰਾ।
ਹੂੰ
ਹਰੇ ਆਦੇ ਟੂਸੇ।
ਗਿਆਰਾਂ ਕੁ ਦਾ ਟਾਈਮ ਆ ਬਾਈ, ਗਰਮੀ ਹੋ ਗਈ ਜੋਰਾਂ ਤੇ, ਤੇ ਕਬੂਤਰ ਆਉਂਦੇ ਆ ਠਾਂ ਨੂੰ ਗੁਰਦੁਆਰੇ ਤੇ ਬਹਿਣ।
ਆਵੇ ਰੋਕੀ ਜਾਂਦਾ ਖੰਭ।
ਇਹ ਨਹੀਂ ਆਪਣਾ ਯਾਰ, ਹਰੇ ਟੂਸੇ ਆ ਭਰਾਵਾ ਇਹਦੇ ਯਾਰ, ਕੀ ਕਰੀਏ ਨਾ।
ਇਹੀ ਆ। ਨਹੀਂ ਨਹੀਂ, ਹਰੇ ਟੂਸੇ ਵਾਲਾ ਤਾਂ ਇੱਧਰ ਲੰਘ ਗਿਆ, ਹਰੇ ਟੂਸੇ ਵਾਲਾ ਆ ਇਧਰ।
ਆਹ ਨਾ ਇਹ ਆ, ਆਹ ਵਿਚਾਲੇ ਹਰੇ ਆ।
ਹਾਂ ਯਾਰ, ਆ ਰਿਹਾ ਆ ਰਿਹਾ ਆ ਰਿਹਾ ਆ ਜਿਹੜਾ ਹਾਂ
ਹੂੰ ਹੂੰ
ਗੁਲਾਬੀ ਟਾਰੀ ਵਿਖਾਉਣਾ ਹੋਈ।
ਹਾਂ ਨਾ ਇਹ ਨਹੀਂ ਗਾ।
ਮੰਨ ਯਾਰ।
ਨਾ ਅੱਡ ਫਿਰਦਾ ਹੋਊਗਾ ਕੱਲਾ ਇਹਨਾਂ ਚ। ਹਾਂਜੀ ਮਿੱਤਰੋ, ਡੇਢ ਦਾ ਟਾਈਮ ਹੋ ਗਿਆ ਬਾਈ, ਤੇ ਕਬੂਤਰ ਕਿੰਨੇ ਕੱਟੇ ਗਏ? ਦੋ ਕੀ ਕੱਟੇ ਗਏ ਨਾ? ਤਿੰਨ ਕਬੂਤਰ ਕੱਟੇ ਗਏ ਬਾਈ। ਡੇਢ ਕੁ ਦਾ ਟਾਈਮ ਹੋ ਗਿਆ, ਚਾਰ ਕਬੂਤਰ ਕੱਟੇ ਗਏ ਬਾਈ, ਉਹ ਵੀ ਭੱਜ ਕੇ, ਦੋ ਭੱਜ ਗਏ, ਦੋ ਬਹਿ ਗਏ ਹਨਾ। ਤੇ ਬਾਕੀ ਤਕਰੀਬਨ ਸਾਰੇ ਹੀ ਕਬੂਤਰ ਫਿਰਦੇ ਆ ਬਾਈ। ਬਾਕੀ ਦੀ ਅਪਡੇਟ ਸ਼ਾਮ ਨੂੰ ਦਵਾਂਗੇ। ਤੇ ਬਾਕੀ ਨਿੱਕੂ ਕਹਿਣਾ ਚਾਹਣਾ ਕੁਛ?
ਕੁਝ ਨਹੀਂ, ਬਹੁਤ ਗਰਮੀ ਥੋੜੀ ਪੈ ਗਈ ਯਾਰ।
ਗਰਮੀ ਬਾਈ, ਦਿਨ ਮਾੜਾ ਹੋ ਗਿਆ, ਸਹੀ ਤਾਂ ਨਾ ਜਿਹੜੀ ਗੱਲ ਆ। ਨਹੀਂ ਹੁਣ ਨੂੰ ਤਾਂ ਪਟਾਕੇ ਹਾਂ
ਰੰਗ ਨਹੀਂ ਕਲੀਅਰ ਹੁੰਦੇ, ਰੰਗ ਕਲੀਅਰ ਹੋਣਗੇ ਫੇਰ ਕੋਈ ਜਾ ਕੇ ਗੱਲਬਾਤ ਬਣੂਗੀ, ਬਾਜੀ ਨਿਬੜਨੀ ਆ।
ਬਾਜੀ ਨਿਬੜਨੀ ਆ, ਰੰਗ ਨਹੀਂ ਕਲੀਅਰ ਹੁੰਦੇ ਬਈ। ਹੈ ਭੈਣੀ ਆਵੇ ਸਾਰੇ ਹੀ ਖੜਕ ਗਏ ਕਿ ਨਹੀਂ ਇਹ? ਤਿੰਨ ਦਾ ਟਾਈਮ ਆ ਬਈ, ਸਾਰੇ ਕਬੂਤਰ ਆ ਗਏ ਬਹਿਣ।
ਬਈ ਯਾਰ ਬਹਿ ਕਬੂਤਰ ਰਾਹੁਲ ਬਹਿ ਛੱਪੜ ਚ ਬਹਿ ਗਿਆ। ਮੈਂ ਕਹਿੰਦਾ ਫੜ ਕੇ ਦੇਖ ਲੈ ਘਰ ਨੂੰ ਯਾਰ ਜਾਣ। ਕਿੰਨੇ ਦੇ ਸੀ ਉਹ? ਟਾਈਮ ਲੱਗਿਆ, ਟਾਈਮ
ਹੂੰ ਪਤਾ ਨਹੀਂ ਕਿੰਨੇ ਤੇ ਆ।
ਹੋ ਗਿਆ ਮੈਨੂੰ ਲੱਗਦਾ ਟਾਈਮ ਤਾਂ।
ਕਬੂਤਰਾਂ ਦੇ ਗੇਅਰ ਨਿਕਲੇ ਫਿਰਦੇ ਆ ਬਾਈ, ਕਿ ਨਹੀਂ ਸ਼ੈਰੀ?
ਹਾਂ ਹਾਂ ਬਈ।
ਹਾਂ ਆਂਦਾ ਲਾਲ ਚੀਨਾ ਜਿਹਾ ਹੀ ਭੱਜਿਆ ਆਪਣਾ, ਆਹ ਆਉਂਦਾ ਵੇ ਇਹਦਾ।
ਸੱਤ।
ਬੜਾ।
ਰਮਣਾ ਰਮਣਾ ਬਹਿਰੀਨ
ਆ ਕੱਟ ਦੇ ਬਾਈ।
ਰਮਣਾ ਬਹਿਰੀਨ ਬਾਈ ਕਬੂਤਰ ਕੱਟਿਆ ਗਿਆ, ਬਹਿ ਗਿਆ। ਉਹ ਰੱਤੀ ਹਰੀ ਲਾਲ ਬਗਲ
ਬਾਈ ਮੈਂ ਕਿਹੜਾ
ਆਪਣਾ ਇੱਕ ਕਬੂਤਰ ਬਹਿ ਗਿਆ ਬਾਈ ਰਮਣੇ ਬਹਿਰੀਨ ਦੇ ਨਾਂ ਤੇ।
ਮਣੀ ਦੁੱਲੇ ਵਾਲਾ,
ਮਣੀ ਦੁੱਲੇ ਵਾਲਾ ਬਾਈ ਕਬੂਤਰ ਬਹਿ ਗਿਆ। ਢਿੱਡ ਕਾਲਾ ਟੋਰੀ
ਆ ਕਬੂਤਰ ਬਾਈ ਕਿਹੜੇ ਭਰਾ ਦਾ ਵੇਖ ਕੇ ਬਾਈ ਰਿਕਾਰਡਿੰਗ ਪਾ ਦਿਓ ਯਾਰ।
ਆ ਰਿਕਾਰਡਿੰਗ ਪਾ ਦੇ
ਤੁਹਾਡਾ ਬਾਈ।
ਨਹੀਂ ਬਾਈ
ਕੰਡ ਕੰਡ ਬੈਠ ਡੰਡੇ ਵਾਲਾ ਕੱਟਿਆ ਤਾਂ ਨਹੀਂ? ਕੰਡ ਬੈਠ ਡੰਡਾ
ਰੰਗ ਵੇਖੀ ਬਾਈ, ਰੰਗ ਰੰਗ ਖੋਲ ਕੇ ਵੇਖ ਯਾਰ।
ਹਰੀ ਤੇ ਗੁਲਾਬੀ
ਹਰੀ ਗੁਲਾਬੀ ਬਗਲ,
ਇੱਕ ਮਿੰਟ
ਹਰੀ ਗੁਲਾਬੀ ਬਗਲ ਵੇਖੀ ਬਾਈ, ਰੱਤਾ ਹੈਗਾ ਯਾਰ ਕਿਸੇ ਦਾ।
ਹਰੀ
ਹਰੀ ਗੁਲਾਬੀ ਬਗਲ ਰੱਤਾ ਆਵੇ ਦਾ।
ਹੈਗਾ ਹੁਣੇ ਕੱਟਿਆ ਕਬੂਤਰ।
ਬਾ ਫੜਾ ਦੇ ਫਿਰ।
ਓਏ ਕਾਲਾ ਢਿੱਡ ਗੁਲਾਬੀ ਟੋਰੀ ਹੋ ਗਈ ਇਹਦੀ, ਵੇਖੀ ਆ ਬਾਹਰ ਵਰਸ ਪੈਦਿਆਂ ਤੇ ਬੈਠਾ।
ਹਾਂ ਸ਼ਨੀ ਦੇਵਤਾ। ਹਾਂ ਦੱਸੀ ਬਾਈ ਹੁਣ ਤੇਰੇ ਵਾਲਾ ਕਿੱਥੇ ਜਿਆ ਮੜਾ ਆ।
ਆਪਣਾ ਤਾਂ ਬਈ ਕਿੰਨੇ ਪਾਣੀ ਵਾਲੀ ਬਿੱਠ ਮਰਾਤੀ ਹੋਊਗੀ ਗੁੜ ਦੇ ਕੇ।
ਪੱਕੀ ਗੱਲ ਆ?
ਪੱਕੀ ਗੱਲ ਆ। ਆਇਆ ਨਹੀਂ ਅਜੇ ਤੱਕ, ਮੁੜਿਆ ਨਹੀਂ ਬਾਈ। ਦੇਤਾ ਕਿੰਨੇ ਗੁੜ ਤੇ ਪਾਣੀ ਵਾਲੀ ਬਿੱਠ
ਕਿਹੜੀ ਵੀਰੇ ਲਾਲ ਬੋਤਲ?
ਇੱਕ ਰਹਿ ਗਿਆ।
ਲਾਲ ਬੋਤਲ ਬਾਈ, ਲਾਲ ਬੋਤਲ ਵਿਖਾਓ ਕਿੱਥੇ ਆ?
ਬਾਈ ਇਹ ਖਾਲੀ ਆ ਕਿ ਭਰੀ ਆ?
ਇਹ ਬਾਈ ਬੋਤਲ ਆ ਗਈ ਆਪਣੀ। ਇਹ ਟਮਾਣੇ ਵਾਲੇ ਕਬੂਤਰਾਂ ਚੋਂ ਆਪਣੀ ਲਾਲ ਬਾਈ।
ਨਹੀਂ ਭਰੀ ਆ ਕਿ ਖਾਲੀ ਆ ਨਾ?
ਹੁਣ ਤਾਂ ਖਾਲੀ ਆ।
ਹੋਇਆ ਨਹੀਂ ਬਾਈ ਖਾਲੀ। ਠੀਕ ਆ।
ਹੋ ਜੂਗੀ ਆਪਣਾ ਫਿਰਦੇ ਪੰਜ ਫਿਰਦੇ ਬਾਈ, ਸਾਂਝੀ ਕਿੰਨਾ ਕਰ ਰਹੇ ਨੇ
ਯਾਰ। ਐ ਨਾ ਕਰ, ਮੇਰੇ ਨਾਲ ਤਾਂ ਕਰ।
ਬਾਈ ਪੰਜ ਪੰਜ ਹਜ਼ਾਰ ਰੁਪਇਆ ਲਾ ਲਾ ਸਾਡੇ ਨਾਲ ਯਾਰ, ਕਹਿਰਾ ਲਾਉਣਾ ਤਾਂ।
ਨਹੀਂ ਯਾਰ ਤੂੰ ਤਾਂ ਧੱਕਾ ਤੇਰਾ ਯਾਰ ਆਦਾ ਯਾਰ।
ਕਾਪੀ ਵਾਲਾ ਬੋਲਦਾ ਪੰਜ ਪੰਜ ਹਜ਼ਾਰ ਰੁਪਇਆ ਜਿਹਨੇ ਲਾਉਣਾ। ਬੋਤਲ ਵਾਲੀ ਸਾਡੀ।
ਉਹਨਾਂ ਦੀ ਜਮਾਂ ਇੱਥੇ ਰੋਲ ਹੋ ਕੇ ਚੜੀ।
ਕਾਪੀ ਵਾਲਾ ਵੀ ਅਮਰਜੀਤ ਹੀ ਹੈ ਕਿ ਸਫਾ
ਇਹ ਉਹਦੀ ਕਾਪੀ ਆ ਅਮਰਜੀਤ ਦੀ।
ਕੋਈ ਬੜਾ ਰਾਜੂ ਟਾਈਮ ਲਾਉਣ ਕੋਨਾੜੀ ਕਰ ਰਿਹਾ।
ਚੱਲ ਉਹ ਚੱਲ ਬੋਲ।
ਦੋ ਯਾਰ ਵਿੱਕੀ ਨੂੰ
ਲੈ ਬਈ ਅੱਜ ਆਪਣੇ ਬਾਈ Vicky Bhanger ਦਾ ਕਬੂਤਰ ਫਿਰਦਾ ਤੇ ਨਾਲ ਨਵੇਂ ਕਿੱਲੇ ਵਾਲਿਆਂ ਦਾ, ਹੋਰ ਕੋਈ ਨਹੀਂ।
ਤੀਜਾ ਤੀਜਾ
ਮੱਛਰ ਝੋਕ। ਹੈਲੋ
ਲਾਲ ਕਿਉਂ ਆ ਗਿਆ ਬਾਈ? ਮੱਛਰ ਚ ਹੋ ਗਿਆ। ਆ ਖੜਾ
ਭਰਾਵਾ ਮੈਨੂੰ ਮੈਂ ਬਲੌਗ ਬਣਾਈ ਤੇ ਬਾਕੀ ਆ ਤੇ ਟਾਈਮ ਆ, ਕਬੂਤਰਾਂ ਦਾ ਕੋਈ ਚਾਂਸ ਵੀ ਹੈਗਾ, ਆ ਵੀ ਸਕਦੇ ਆ।
ਜਾ ਥੱਲੇ ਵੇਖ ਕੇ ਕਾਲਾ ਟੂਸਾ ਤੇ ਕਾਲੀ ਬੈਠਾ, ਕਾਲੀ ਬੈਠਾ ਤੇ ਲਾਲ ਟੂਸਾ।
ਬਹੁਤ ਆਈ ਜਾਂਦੇ, ਚੱਕ ਲੂਗਾ ਕੋਈ ਥੱਲੇ ਕਿਉਂ ਨਹੀਂ ਆਉਂਦੇ?
ਲਓ ਬਾਈ ਜੀ ਟਾਈਮ ਹੋ ਗਿਆ, ਜਿਹੜੇ ਕਬੂਤਰਾਂ ਦਾ ਟਾਈਮ ਲੱਗਿਆ ਸੀ ਨਾ, ਉਹ ਕਬੂਤਰਾਂ ਦਾ ਟਾਈਮ ਹੋ ਗਿਆ, ਕਬੂਤਰ ਕੱਟੇ ਗਏ ਆ ਬਾਈ।
ਕੱਚੀ ਬਾਈ ਤਾਂ
ਤਿੰਨਾਂ ਬਾਈਆਂ ਦੀ ਬਾਜੀ ਕੱਚੀ ਸੀਗੀ, ਨਾ ਸੁਣ ਲਓ।
ਨਹੀਂ ਨਵਾਂ ਕਿਲਾ
ਉਹ ਕਰੀ ਓਏ ਕੱਢ ਕੇ ਨਾ। ਸਣੀ ਨਵਾਂ ਕਿਲਾ, Vicky Bhanger, ਗੋਰਾ ਘੁਰਕੀ ਬਈ, ਇਹਨਾਂ ਤਿੰਨਾਂ ਬਾਈਆਂ ਦੀ ਬਾਈ ਸੀਗੀ, ਇਹਨਾਂ ਤਿੰਨਾਂ ਦੀ ਕੱਚੀ ਸੀਗੀ ਬਾਈ, ਇਹਨਾਂ ਨੂੰ ਤਿੰਨਾਂ ਨੂੰ ਬਹੁਤ ਬਹੁਤ ਵਧਾਈਆਂ ਬਈ।
ਬਹਿ ਕੇ ਉੱਠ ਗਿਆ। ਆ ਜਾ ਪੁੱਤ ਓਏ।
ਇੱਕ ਮੇਰੀ ਗੱਲ ਸੁਣ।
ਮੜੀ ਭੜਕਾ ਲੱਭੇ ਜਾਂਦੇ ਨੂੰ ਭੜਕਾਇਆ ਕਰ। ਆਵੇ ਆਵੇ ਘੁੱਕ ਪਿਆ। ਉਹ ਕਿੱਧਰ ਗਿਆ ਟੂਸਾਂ ਵਾਲਾ ਏ?
ਕਿੱਥੇ ਆ? ਇੱਕ ਮਿੰਟ, ਇੱਕ ਮਿੰਟ ਰੁਕ।
ਉਹ ਸਾਲਿਆ, ਮੈਨੂੰ ਪਤਾ ਹੀ ਨਹੀਂ ਤੇਰੀ।
ਓਏ, ਆਪਣਾ ਦੂਜਾ ਕਿੱਧਰ ਗਿਆ ਏ? ਦੂਜਾ ਯਾਰ, ਦੂਜਾ।
ਇਹਨੇ ਨਾ ਬੋਲਦੇ ਬੋਲਦੇ
ਉਰੇ ਕਰ ਬਲੌਗ ਬਣਾਈ Vicky Bhanger.
ਬਾਈ ਪਿੰਡ ਮਾਵਾ ਦਾ ਕਬੂਤਰ ਉੱਡੇ ਸੀ, ਤਿੰਨਾਂ ਕਬੂਤਰਾਂ ਨੇ ਉਹ ਬਾਜੀ ਵਿਨਰ ਕੀਤੀ ਆ, Vicky Bhanger ਤੇ ਗੋਰਾ ਗੁਰਕੀ ਤੇ ਬਈ ਸ਼ਨੀ ਨਵਾਂ ਕਿੱਲਾ। ਬਾਜੀ ਬਹੁਤ ਵਧੀਆ, ਇੱਕ ਨੰਬਰ। ਬਾਈ ਸਰਪੰਚ ਨੇ ਬਹੁਤ ਵਧੀਆ ਸੰਯੋਗ ਦਿੱਤਾ, ਜਮਾਂ ਸਿਰਾ ਹੋਈ ਬਾਜੀ। ਰੋਟੀ ਪਾਣੀ ਦਾ ਵੀ ਸਾਰਾ ਓਕੇ ਆ ਬਈ। ਮੁਬਾਰਕਾਂ ਬਈ ਸਾਰਿਆਂ ਨੂੰ। ਤਾੜੀਆਂ ਬਈ ਓਏ। ਬਾਈ ਸਰਪੰਚ ਨੇ ਸਿਰਾ ਕਰਾਤਾ ਸੰਯੋਗ ਦੇ ਕੇ ਯਾਰ। ਮੁਬਾਰਕਾਂ ਬਾਈ Vicky Bhanger ਵਾਲਿਆ, ਸਿਰਾ
ਬੋਲਦੇ ਬੋਲਦੇ
ਬਹੁਤ ਬਹੁਤ ਬਾਈ ਤੁਹਾਨੂੰ ਵੀ ਸਾਰਿਆਂ ਨੂੰ ਬਾਈ।
ਕਰਾਤਾ।
ਬੋਲਦੇ ਮੜਾ ਬੋਲਦੇ ਵੀਡੀਓ ਬਣਾਈ ਜਾਂਦਾ।
ਹੂੰ ਹੂੰ
ਆ ਬਈ Vicky Bhanger ਵਾਲੇ ਬਾਈ ਦੇ ਜਿਹੜਾ ਕਬੂਤਰ ਵਿਨਰ ਹੋਇਆ ਉਹਦੀ।
ਬਹੁਤ ਬਹੁਤ ਮੁਬਾਰਕਾਂ ਛੋਟੇ ਸਾਰਿਆਂ ਨੂੰ, ਜੀ ਆਇਆਂ ਨੂੰ।
ਮੁਬਾਰਕਾਂ ਬਾਈ। ਬਾਈ ਸਰਪੰਚ ਦਾ ਬਾਲਾ ਯਾਰ ਸੰਯੋਗ ਸਿਰਾ ਕਰਾਉਂਦਾ, ਮੈਂ ਕਹਿੰਦਾ ਸਿਰਾ ਕਰਾਉਂਦਾ ਬਾਈ।
ਸਾਰਿਆਂ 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 ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਸਾਰਿਆਂ ਨੂੰ ਵੀਰੇ।
ਕਾਪੀ ਵਾਲੇ ਬੜੇ Vicky Bhanger ਤੇ ਤੇ ਬਾਈ ਬਿਜਲੀ ਵਾਲੇ ਵਾਲਾ, ਇਹਨਾਂ ਨੇ ਵਧੀਆ ਕਾਪੀ ਦਾ ਇਨਸਾਫ ਕੀਤਾ, ਬਹੁਤ ਸੋਹਣਾ ਕੰਮ ਕੀਤਾ ਯਾਰ, ਕੋਈ ਰੌਲਾ ਨਹੀਂ ਪਿਆ, ਵਧੀਆ ਕੰਮ ਕੀਤਾ ਬਾਈ। ਤਾੜੀਆਂ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਤਾੜੀਆਂ ਬਈ, ਇਹ ਤਾੜੀਆਂ।
ਸਾਲਾ ਕੰਮ ਕਰਾ ਰਾਤ, ਇਹ ਕੰਮ ਕਰਾ ਸਹੀ, ਰਾਤ ਲੱਗਾ ਰਹੇ ਨਾਲ।
ਲੈ ਵੀ ਮਿੱਤਰੋ, ਆਪਾਂ ਬਾਜੀ ਕਰ ਲਈ ਆ ਵਿਨ। ਉਸਤਾਦ Vicky Bhanger ਤੇ ਇੱਕ ਗੋਰਾ ਘੁਰਕੀ ਤੇ ਤੀਜਾ ਕਬੂਤਰ ਸੀ ਬਈ ਸਣੀ ਨਵਾਂ ਕਿਲਾ, ਪਿੰਡ ਮਾਲਮ ਤੋਂ ਬਾਜੀ ਕਰ ਲਈ ਵਿਨ ਆਪਾਂ।